ਭੈਣੀ ਸਾਹਿਬ ਕੋਲ ਰਹਿੰਦੇ ਆ ਸਰ। ਮੈਂ ਹਸਪੀਟਲ ਆਇਆ, 15-16 ਗੇੜੇ ਮਾਰ ਚੁੱਕੇ ਆ, ਮੈਨੂੰ ਕਾਲੇ ਪੀਲੀਏ ਦੀ ਦਵਾਈ ਨਹੀਂ ਮਿਲ ਰਹੀ।
ਠੀਕ ਹੈ।
ਫਿਰ ਉੱਥੇ ਬੰਦਾ ਸੀਗਾ ਜੀ, ਸਿਗਰਟਾਂ ਪੀ ਰਿਹਾ ਸੀਗਾ, ਉਹ ਕਹਿੰਦਾ ਤੇਰਾ 10,000 ਰੁਪਇਆ ਲੱਗੂਗਾ। ਕਹਿੰਦਾ ਤੂੰ ਕਿਉਂ ਕਾਨਫਰੰਸ ਕਰਾਉਣੀ ਆ, ਕਿਹੜੀ ਗੱਲ ਤੋਂ? ਮੈਂ ਕਿਹਾ ਸਰ ਆਹ ਗੱਲ ਤੋਂ। ਕਹਿੰਦਾ 10,000 ਰੁਪਇਆ ਲੱਗੂਗਾ। ਸਰ ਪਤਾ ਨਹੀਂ ਜੀ, ਮੈਂ ਜਿੰਨੀ ਵਾਰੀ ਆਉਂਦਾ ਮੈਨੂੰ ਕਹਿੰਦੇ ਕਿ ਦਵਾਈ ਮੁੱਕੀ ਆ, ਦਵਾਈ ਆ ਨਹੀਂ ਰਹੀ, ਦਵਾਈ ਮੁੱਕੀ, ਦਵਾਈ ਆ ਨਹੀਂ ਰਹੀ। ਆਹੀ ਬਸ ਚੱਕਰ 'ਚ ਪਾਇਆ ਬਈ।
ਹਸਪਤਾਲ ਦਵਾਈ ਲੈਣ ਕਾਲੇ ਪੀਲੀਏ ਦੀ ਬੰਦਾ ਖੁਦ ਆਉਣ ਨੂੰ ਤਿਆਰ ਹੈ, ਉਹਨੂੰ ਪਹਿਲਾਂ ਗੇੜੇ ਮਾਰ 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 ਕੇ ਪਹਿਲਾਂ ਟੈਸਟ ਕਰਾਓ ਜੀ, ਇੱਧਰ ਜਾਓ ਜੀ, ਲੈਬ ਜੀ 1 ਵਜੇ ਤੱਕ ਖੁੱਲ੍ਹੀ ਹੈ ਜੀ, 12 ਵਜੇ ਤੱਕ ਜੀ, ਹੁਣ ਲਾਈਟ ਹੈ ਨਹੀਂ, ਜਨਰੇਟਰ ਚਲਾਉਣਾ ਜੀ। ਇਹ ਹੱਡ ਬੀਤੀ ਹੈ, ਕੋਈ ਵੀ ਇੱਥੇ ਲੈਣ ਕਾਲੇ ਪੀਲੀਏ ਦਵਾਈ ਆਵੇ ਉਹਦੇ ਨਾਲ ਇਦਾਂ ਹੀ ਹੋਊਗਾ, ਇਹ ਸੱਚਾਈ ਗੱਲ ਹੈ। ਕਾਲੇ ਪੀਲੀਏ ਦੇ ਜਿਹੜੇ ਮੇਨ ਡਾਕਟਰ ਆ ਉਹ ਕਦੀ ਨਹੀਂ ਮਿਲਣਗੇ ਟਾਈਮ ਤੇ।
ਇਹ ਕਿਉਂ ਕਾਰਨ?
ਕੋਈ ਕਾਰਨ ਇਹਨਾਂ ਨੂੰ ਪਤਾ ਜੀ।
ਅੱਜ ਪਹਿਲਾ ਮਹੀਨਾ ਵੀ ਖਤਮ ਹੋਣ ਵਾਲਾ ਜੀ, ਮੈਨੂੰ ਦਵਾਈ ਨਹੀਂ ਮਿਲ ਰਹੀ। ਕਹਿੰਦੇ 15 ਦਿਨ ਤੱਕ ਫੋਨ ਕਰ ਦਾਂਗੇ। ਕੋਈ ਫੋਨ ਸਭ ਕੁਝ ਹੋਇਆ ਵਾ ਜੀ, ਓਕੇ ਹੋਇਆ ਵਾ, ਸਭ ਕੁਝ ਲਿਖਿਆ, ਬਸ ਇੱਕ ਦਵਾਈ ਅੰਦਰੋਂ ਨਹੀਂ ਮਿਲ ਰਹੀ ਜੀ।
ਰਿਪੋਰਟਾਂ ਸਾਰੇ ਕਰਾਈਆਂ ਹੋਈਆਂ ਨੇ ਹੈ। ਇਸ ਵਕਤ ਮੌਜੂਦ ਹਾਂ Ludhiana ਦੇ ਸਰਕਾਰੀ ਸਿਵਲ ਹਸਪਤਾਲ ਦੇ ਵਿਖੇ। ਇੱਥੇ ਲੋਕ ਇਲਾਜ ਕਰਵਾਉਣ ਵਾਸਤੇ ਆਉਂਦੇ ਆ ਤਾਂ ਕਿ ਜ਼ਿੰਦਗੀ ਬਿਹਤਰ ਤਰੀਕੇ ਨਾਲ ਜੀ ਸਕਣ, ਪਰ ਇਲਾਜ ਦੇ ਨਾਮ ਤੇ ਕਈ ਵਾਰ ਹਜ਼ਾਰਾਂ ਰੁਪਏ ਮੰਗੇ ਜਾਂਦੇ ਆ ਤੇ ਕਈ ਵਾਰ ਕਈ ਅਜਿਹੇ ਲੋਕ ਨੇ ਜਿਹੜੇ ਤੰਗ ਪਰੇਸ਼ਾਨ ਕਰਦੇ ਆ। ਆਲਰੇਡੀ ਜਿਹੜਾ ਮਰੀਜ਼ ਹੈ ਉਹ ਪਹਿਲਾਂ ਤੰਗ ਪਰੇਸ਼ਾਨ ਹੋਇਆ ਹੁੰਦਾ, ਪਰ ਉਹਨੂੰ ਹੋਰ ਜ਼ਿਆਦਾ ਕਿਵੇਂ ਉਹਦੀ ਲੁੱਟ ਕੀਤੀ ਜਾਂਦੀ ਹੈ, ਕਿਵੇਂ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਵੇਂ ਉਹ ਤੋਂ ਹਜ਼ਾਰਾਂ ਰੁਪਏ ਮੰਗੇ ਜਾਂਦੇ ਨੇ, ਅੱਜ ਤੁਹਾਨੂੰ ਇਹਦੀ ਇੱਕ ਉਦਾਹਰਨ ਜ਼ਰੂਰ ਦਿਖਾਵਾਂਗੇ। ਬਾਈ ਜੀ, ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹੋ, ਕੀ ਚੱਕਰ ਹੋਇਆ? ਤੁਹਾਡਾ ਨਾਮ ਕੀ ਹੈ, ਮਾਮਲਾ ਕੀ ਹੈ?
ਹਾਂਜੀ, ਮੇਰਾ ਨਾਮ ਸਰ ਵਰਿੰਦਰ ਸਿੰਘ ਜੀ, ਇੱਥੇ ਭੈਣੀ ਸਾਹਿਬ ਕੋਲ ਰਹਿੰਦੇ ਆ ਸਰ। ਮੈਂ ਹਸਪੀਟਲ ਆਇਆ, 15-16 ਗੇੜੇ ਮਾਰ ਚੁੱਕੇ ਆ, ਮੈਨੂੰ ਕਾਲੇ ਪੀਲੀਏ ਦੀ ਦਵਾਈ ਨਹੀਂ ਮਿਲ ਰਹੀ ਜੇ ਅੱਜ ਮੈਂ।
ਠੀਕ ਹੈ। 15-16 ਗੇੜੇ ਮਾਰ ਲਏ ਆ ਇੱਕ ਕਾਲੇ ਪੀਲੀਏ ਦੀ ਦਵਾਈ ਲੈਣ ਵਾਸਤੇ। ਇਹ ਕਾਲਾ ਪੀਲੀਆ ਐਕਚੁਅਲ ਚ ਹੁੰਦਾ ਕੀ ਚੀਜ਼ ਹੈ, ਮੈਨੂੰ ਦੱਸੋਗੇ ਤਾਂ ਦਰਸ਼ਕਾਂ ਨੂੰ ਸਾਡੇ ਕੀ ਚੀਜ਼ ਹੈ ਇਹ?
ਸਰ ਪਹਿਲਾਂ ਮੈਂ ਨਸ਼ਾ ਕਰਦਾ ਸੀਗਾ ਜੀ, ਹੁਣ ਨਸ਼ਾ ਛੱਡਿਆ ਮੈਨੂੰ ਘੱਟੋ ਘੱਟ ਵੀ 8-9 ਮਹੀਨੇ ਹੋ ਗਏ ਜੀ ਨਸ਼ਾ ਛੱਡੇ ਨੂੰ ਜੀ।
ਪਹਿਲਾਂ ਨਸ਼ਾ ਕਰਦੇ ਸੀਗੇ, ਪਰ 8-9 ਮਹੀਨੇ ਤੋਂ ਨਸ਼ਾ ਛੱਡਿਆ ਹੋਇਆ।
ਛੱਡਿਆ ਹਾਂਜੀ।
ਚਲੋ ਇਹ ਚੰਗੀ ਗੱਲ ਆ, ਅੱਗੇ ਚਲੋ।
ਤੇ ਸਰ ਮੈਂ ਅੱਜ ਆ ਐਪਲੀਕੇਸ਼ਨ ਵੀ ਲਿਖਾਈ, ਉਹ ਇੱਥੇ ਬੈਠੇ ਸੀਗੇ ਜੀ ਗੇਟ ਦੇ ਉੱਪਰ, ਤੇ ਮੈਨੂੰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕਾਨਫਰੰਸ ਬੁਲਾਉਣੀ ਹੈ, ਤੇ ਮੈਂ ਕਿਹਾ ਨੰਬਰ ਹੈਗਾ ਤੁਹਾਡੇ ਕੋਲ ਕੋਈ? ਮੈਂ ਜਿੰਨੇ ਕੋਲ ਇੱਥੇ ਨੰਬਰ ਮੰਗਿਆ ਜੀ, ਮੈਨੂੰ ਕਿਸੇ ਨੰਬਰ ਨਹੀਂ ਦਿੱਤਾ। ਫਿਰ ਉੱਥੇ ਬੰਦਾ ਸੀਗਾ ਜੀ, ਸਿਗਰਟਾਂ ਪੀ ਰਿਹਾ ਸੀਗਾ, ਉਹ ਕਹਿੰਦਾ ਤੇਰਾ 10,000 ਰੁਪਇਆ ਲੱਗੂਗਾ। ਕਹਿੰਦਾ ਤੂੰ ਕਿਉਂ ਕਾਨਫਰੰਸ ਕਰਾਉਣੀ ਆ, ਕਿਹੜੀ ਗੱਲ ਤੋਂ? ਮੈਂ ਕਿਹਾ ਸਰ ਆਹ ਗੱਲ ਤੋਂ। ਕਹਿੰਦਾ 10,000 ਰੁਪਇਆ ਲੱਗੂਗਾ। ਕਹਿੰਦਾ ਤੂੰ ਇੱਦਾਂ ਕੱਲ੍ਹ ਹੀ ਲਾਉਣਾ ਆ। ਮੈਂ ਕਿਹਾ ਸਰ ਆਹ ਗੱਲ ਆ। ਕਹਿੰਦਾ ਫਿਰ 10,000 ਰੁਪਇਆ ਲੱਗੂਗਾ ਜੀ। ਫਿਰ ਮੈਂ ਉਹਦੇ ਚਲੋ ਮੈਂ ਉੱਥੋਂ ਚੱਲ ਗਿਆ ਜੀ। ਫਿਰ ਮੈਂ ਐਪਲੀਕੇਸ਼ਨ ਲਿਖਵਾ ਕੇ ਲਿਆ ਐਸਐਮ ਨੂੰ ਦੇਣ ਵਾਸਤੇ ਜੀ। ਹਾਂਜੀ।
ਤੇ ਹੁਣ ਤੁਹਾਨੂੰ ਕੀ ਲੱਗਦਾ, ਕੀ ਉਮੀਦ ਲੱਗਦੀ ਹੋਣਗੇ ਤੁਹਾਨੂੰ?
ਸਰ ਪਤਾ ਨਹੀਂ ਜੀ, ਮੈਂ ਜਿੰਨੀ ਵਾਰੀ ਆਉਂਦਾ ਮੈਨੂੰ ਕਹਿੰਦੇ ਕਿ ਦਵਾਈ ਮੁੱਕੀ ਆ, ਦਵਾਈ ਆ ਨਹੀਂ ਰਹੀ, ਦਵਾਈ ਮੁੱਕੀ, ਦਵਾਈ ਆ ਨਹੀਂ ਰਹੀ। ਆਹੀ ਬਸ ਚੱਕਰ 'ਚ ਪਾਇਆ ਬਈ ਇਹਨਾਂ ਨੇ।
ਦਵਾਈ ਦਾ ਨਾਮ ਕੀ ਹੈ?
ਕਾਲੇ ਪੀਲੀਏ ਦੀ ਹੈ ਜੀ।
ਕਾਲੇ ਪੀਲੀਏ ਦਵਾਈ ਹੈ, ਹੈਂ? ਠੀਕ ਹੈ। ਨਾਲ ਤੁਹਾਡੇ ਸਾਥੀ ਆਏ ਹੋਏ ਨੇ। ਤੇ ਬਾਈ ਜੀ, ਕੀ ਚੱਕਰ ਕੀ ਹੈ, ਇੰਨਾ ਪਰੇਸ਼ਾਨ ਨੇ ਲੋਕ, ਨਸ਼ਾ ਛੱਡ ਕੇ ਜੇ ਹੁਣ ਦਵਾਈ ਖਾਂਦੇ ਤੰਦਰੁਸਤ ਹੋਣਾ ਚਾਹੁੰਦੇ ਨੇ, ਤਾਂ ਫਿਰ ਕੀ ਚੱਕਰ ਹੈ, ਅੜਚਣਾ ਕਿਉਂ ਪੈ ਰਹੀਆਂ ਨੇ ਇੰਨੀਆਂ?
ਸਤਿ ਸ਼੍ਰੀ ਅਕਾਲ ਸਰ। ਸਰ ਗੱਲ ਇੱਦਾਂ ਜੀ, ਜਿਹੜਾ ਹੁਣ ਇੱਕ ਬੰਦਾ ਪਹਿਲਾਂ ਨਸ਼ੇ 'ਚ ਫਸਿਆ ਹੋਇਆ ਸੀਗਾ, ਨਸ਼ਾ ਛੱਡਣਾ ਚਾਹੁੰਦਾ, ਚਲੋ ਉਹਨੂੰ ਹੁਣ ਤਰ੍ਹਾਂ ਦੀ ਬਿਮਾਰੀ ਲੱਗੀ, ਕੋਈ ਕਾਲੇ ਪੀਲੀਏ ਦੀ ਬਿਮਾਰੀ ਆ, ਜੇ ਉਹ ਦਵਾਈ ਲੈਣਾ ਚਾਹੁੰਦਾ, ਆਪਣਾ ਇਲਾਜ ਕਰਾਉਣਾ ਚਾਹੁੰਦਾ, ਕਾਲੇ ਜਦੋਂ ਸਿਵਲ ਹਸਪਤਾਲ ਦਵਾਈ ਲੈਣ ਕਾਲੇ ਪੀਲੀਏ ਦੀ ਬੰਦਾ ਖੁਦ ਆਉਣ ਨੂੰ ਤਿਆਰ ਹੈ, ਉਹਨੂੰ ਪਹਿਲਾਂ ਗੇੜੇ ਮਾਰ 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 ਕੇ ਪਹਿਲਾਂ ਟੈਸਟ ਕਰਾਓ ਜੀ, ਇੱਧਰ ਜਾਓ ਜੀ, ਲੈਬ ਜੀ 1 ਵਜੇ ਤੱਕ ਖੁੱਲੀ ਹੈ ਜੀ, 12 ਵਜੇ ਤੱਕ ਜੀ, ਹੁਣ ਲਾਈਟ ਹੈ ਨਹੀਂ, ਜਨਰੇਟਰ ਚਲਾਉਣਾ ਜੀ। ਇਹ ਹੱਡ ਬੀਤੀ ਹੈ, ਕੋਈ ਵੀ ਇੱਥੇ ਲੈਣ ਕਾਲੇ ਪੀਲੀਏ ਦਵਾਈ ਆਵੇ ਉਹਦੇ ਨਾਲ ਇਦਾਂ ਹੀ ਹੋਊਗਾ, ਇਹ ਸੱਚਾਈ ਗੱਲ ਹੈ।
ਠੀਕ ਹੈ।
ਦੂਜੀ ਗੱਲ, ਜਦੋਂ ਘਰ ਦੇ ਨਾ ਉਹ ਘਰ ਦੇ ਵੀ ਅੱਕ ਜਾਂਦੇ ਕਿ ਇੰਨੇ ਗੇੜੇ ਕਿਉਂ ਮਰਵਾ ਰਹੇ ਹੋ, ਉਹ ਬੰਦ ਹੁੰਦਾ, ਬੰਦਾ ਫੇਰ ਨਸ਼ੇ ਵੱਲ ਨੂੰ। ਇੱਕ ਆਪਣਾ ਬੰਦਾ ਇਲਾਜ ਕਰਾਉਣਾ ਚਾਹੁੰਦਾ, ਤੁਸੀਂ ਪਹਿਲਾਂ ਜੀ ਕਾਲੇ ਪੀਲੀਏ ਦੀ ਦਵਾਈ ਦਾ ਸਾਧਨ ਕਰੋ, ਬਾਕੀ ਦਵਾਈਆਂ ਨੂੰ ਤੁਸੀਂ ਬਾਅਦ ਚ ਕਰ ਲਿਓ। ਜਿਹੜਾ ਇੱਕ ਬੰਦੇ ਮਰੀਜ਼ ਬਚਣਾ ਚਾਹੁੰਦੇ ਨੇ, ਕਿਉਂ ਕਾਲਾ ਪੀਲੀਆ ਫੈਲ ਗਿਆ ਫੈਲ ਗਿਆ ਸਾਰਿਆਂ ਨੂੰ ਹੋ ਜਾਣਾ। ਕਾਲਾ ਪੀਲੀਆ ਐਸੀ ਬਿਮਾਰੀ ਹੈ, ਇਹਦਾ ਹੀ ਦਵਾਈ ਤੁਸੀਂ ਲਗਾਤਾਰ ਨਿਰੰਤਰ ਚਾਲੂ ਰੱਖੋ ਕਿ ਕਿਸੇ ਨੂੰ ਕੋਈ ਗੇੜੇ ਨਾ। ਹਾਂਜੀ, ਅੱਜ ਟੈਸਟ ਹੈ ਜੀ, ਸਾਰੇ ਇੱਕੋ ਦਿਨ ਟੈਸਟ ਕਰ ਦਿਓ। ਤੁਸੀਂ ਅਗਲੇ ਨੂੰ ਕਹੋ ਜੀ ਰਿਪੋਰਟ ਆਣੀ ਹੈ 3 ਦਿਨ ਬਾਅਦ, ਤੇ ਤੀਜੇ ਦਿਨ ਚੌਥੇ ਦਿਨ ਤੁਸੀਂ ਉਹਨੂੰ ਰਿਪੋਰਟ ਚੈੱਕ ਕਰਕੇ ਉਹਦੀ ਦਵਾਈ ਚਾਲੂ ਕਰ ਦਿਓ। ਜੇ ਅਗਲਾ ਲੈਣਾ ਚਾਹੁੰਦਾ ਉਹਨੂੰ ਦਿਓ, ਤੁਸੀਂ ਕਿਉਂ ਨਹੀਂ ਨਾ। ਡਾਕਟਰ ਸਾਹਿਬ ਕਾਲੇ ਪੀਲੀਏ ਦੇ ਜਿਹੜੇ ਮੇਨ ਡਾਕਟਰ ਆ ਉਹ ਕਦੀ ਨਹੀਂ ਮਿਲਣਗੇ ਟਾਈਮ ਤੇ।
ਇਹ ਕਿਉਂ ਕਾਰਨ?
ਕੋਈ ਕਾਰਨ ਇਹਨਾਂ ਨੂੰ ਪਤਾ ਜੀ। ਤੁਸੀਂ ਮੈਂ ਕਹਿੰਦਾ ਜੀ ਖੁਦ ਇੱਕ ਬੰਦਾ, ਚਾਹੇ ਕੋਈ ਸਰਕਾਰੀ ਬੰਦਾ, ਚਾਹੇ ਕੋਈ ਮੰਤਰੀ ਸਾਹਿਬ ਦਾ ਬੰਦਾ ਹੋਵੇ, ਚਾਹੇ ਕੋਈ ਆਪਣਾ ਨਿਊਜ਼ ਵਾਲਿਆਂ ਦਾ ਬੰਦਾ, ਖੁਦ ਮਰੀਜ਼ ਬਣ ਕੇ ਆ ਜਾਵੇ, ਜੇ ਉਹਨੂੰ ਕਾਲੇ ਪੀਲੇ ਦਵਾਈ ਇੱਕ ਦਿਨ ਚ ਜਾਂ 2 ਦਿਨ 4-5 ਦਿਨ ਚਾਲੂ ਕਰ ਦੇਣ ਤਾਂ ਗਈ ਉਹ। ਸਰ ਇਹਨਾਂ ਚਾਲੂ ਹੀ ਨਹੀਂ ਕਰਦੇ। ਇਹਨਾਂ ਨੂੰ ਕਦੀ ਪੀਜੀ ਮੇਰੇ ਨਾਲ ਵੀ ਹੱਡ ਬੀਤੀ ਹੋਈ ਹੈ ਜੀ। ਮੈਂ ਆਪ ਖੁਦ ਨਸ਼ਾ ਕਰਦਾ ਸੀ, ਪਰ ਮੈਂ 6-7 ਸਾਲ ਹੋ ਗਏ ਮੈਨੂੰ ਨਸ਼ਾ ਛੱਡੇ ਨੂੰ। ਮੈਂ ਕਾਲੇ ਪੀਲੀਏ ਦੀ ਦਵਾਈ ਚਾਲੂ ਕੀਤੀ, ਮੇਰੀ ਮਹੀਨੇ ਕੁ ਬਾਅਦ ਚਾਲੂ ਕਰਤੀ, ਮੁੜ ਕੇ ਮੈਨੂੰ ਆਰਾਮ ਨਹੀਂ ਆਇਆ ਜੀ। ਉਹ ਕਹਿੰਦੇ ਜੀ ਦੁਬਾਰਾ। ਜਦੋਂ ਮੈਂ ਦੁਬਾਰਾ ਇਹਨਾਂ ਨੂੰ ਕਿਹਾ ਜੀ ਮੇਰੀ ਚਾਲੂ ਕਰੋ ਦਵਾਈ, ਮੈਂ ਗੇੜੇ, ਮੇਰੀ ਵਾਈਫ ਖੁਦ ਆਉਂਦੀ ਰਹੀ ਆ ਮੇਰੇ ਨਾਲ, ਗੇੜੇ ਮਾਰੇ ਇਹਨਾਂ ਨੇ, ਨਹੀਂ ਬਣਾਈ। ਤੁਹਾਡਾ ਜੀ ਇੱਥੋਂ ਨਹੀਂ ਹੋਣਾ, ਪੀਜੀਆਈ ਜਾਓ ਜੀ, ਪੀਜੀਆਈ ਜਾਓ। ਸਰ ਅਸੀਂ ਕੀ ਕਰਨ ਜਾਈਏ ਪੀਜੀਆਈ? ਪੀਜੀਆਈ ਦਾ ਨੰਬਰ ਹੀ ਇੰਨਾ ਲੇਟ ਆਉਂਦਾ। ਉਹ ਪਹਿਲਾਂ ਜਿਹੜੇ ਮਰੀਜ਼ ਬੈਠੇ ਉਹਨਾਂ ਨੂੰ ਦਵਾਈ ਦੇ ਦੇਣ, ਕਾਲੇ ਪੀਲੀਏ ਦੀ ਕਿੱਥੋਂ ਦੇਣਗੇ ਜੀ? ਜੇ ਅਸੀਂ ਲੁਧਿਆਣੇ ਸ਼ਹਿਰ 'ਚ ਰਹਿੰਦੇ ਹਾਂ, ਸਾਨੂੰ ਦਵਾਈ ਇੱਥੋਂ ਮਿਲਣੀ ਚਾਹੀਦੀ ਹੈ। ਸਿਵਲ ਹਸਪਤਾਲ ਲੁਧਿਆਣੇ ਸ਼ਹਿਰ ਦਾ ਸਾਡਾ, ਅਸੀਂ ਲੁਧਿਆਣੇ ਵਾਸੀ ਹਾਂ, ਅਸੀਂ ਪੀਜੀਆਈ ਕੀ ਕਰਨ ਜਾਣਾ?
ਬਿਲਕੁਲ ਠੀਕ ਹੈ।
ਦੂਜੀ ਸਮੱਸਿਆ ਇੱਕ ਹੈ, ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਨੂੰ ਦਵਾਈ ਸਰਕਾਰ ਦੇ ਰਹੀ ਹੈ ਨੂੰ। ਜੇ ਉਹਨਾਂ ਦਾ ਏਰੀਆ ਬਣਦਾ, ਜਿਹੜਾ ਉਹਨਾਂ ਦਾ ਏਰੀਆ ਬਣਦਾ ਇਸਲਾਮਗੰਜ, ਉਹਨਾਂ ਨੂੰ ਇੱਥੋਂ ਦਿਓ ਜੀ। ਜੇ ਕੋਈ ਮਾਡਲ ਟਾਊਨ ਵਾਲਾ ਉਹਨੂੰ ਮਾਡਲ ਟਾਊਨ ਤੋਂ ਦਿਓ। ਇਹ ਜੀ ਤੁਸੀਂ ਸਿਵਲ ਹਸਪਤਾਲ ਆਓ, ਅਸੀਂ ਮੁਹੱਲਾ ਕਲੀਨਿਕ ਕਾਹਦੇ ਲਈ ਖੋਲ੍ਹੇ ਜੀ? ਤੁਸੀਂ ਦਵਾਈ ਰਿਟਰਨ ਵਾਰੀ ਉੱਥੋਂ ਦਿਓ ਜੀ, ਜਿਹਦੀ ਜਗ੍ਹਾ ਜਿੱਥੋਂ ਬਣਦੀ ਉਹਨੂੰ ਦਵਾਈ ਦੇਈ ਚੱਲੋ, ਜਿਹਦੀ ਜਗ੍ਹਾ ਜਿੱਥੋਂ ਮੁਹੱਲਾ ਕਲੀਨਿਕ ਹੈਗਾ ਉੱਥੋਂ ਉਹਨੂੰ ਦਵਾਈ ਦਿਓ। ਇੱਕ ਤਾਂ ਇਹ ਮਸਲਾ ਹੱਲ ਕਰੋ ਜੀ, ਦੂਜਾ ਮਸਲਾ ਕਾਲੇ ਪੀਲੀਏ ਦਾ। ਇਹ ਦੋਨੋਂ ਹੱਲ ਕਰੋਗੇ ਤੇ ਨੌਜਵਾਨ ਸਹੀ ਪੀੜ੍ਹੀ ਤੇ ਚੱਲ ਪਊਗਾ ਜੀ, ਨਹੀਂ ਤਾਂ ਇਹਨਾਂ ਦਾ ਇਹੀ ਹਾਲ ਰਹਿਣਾ ਨਸ਼ੇ ਵਾਲਾ ਬਹੁਤ ਜ਼ਿਆਦਾ।
ਵੀ ਖੱਜਲ ਖੁਆਰੀਆਂ ਹੁੰਦੀਆਂ ਰਹਿਣਗੀਆਂ। ਹੁਣ ਕਿੰਨਾ ਜ਼ਿਆਦਾ ਖੱਜਲ ਖੁਆਰ ਹੋ ਰਹੇ ਹੋ?
ਮੈਂ ਬਹੁਤ ਜ਼ਿਆਦਾ ਹੋ ਰਿਹਾ ਜੀ, ਮੇਰੇ ਹੁਣ ਤਾਂ ਲੀਵਰ ਤੇ ਵੀ ਦਰਦ ਹੋਣ ਲੱਗ ਪਈ ਜੀ ਨਾਲ। ਮੈਨੂੰ ਕਿਰਪਾ ਕਰਕੇ ਦਵਾਈ ਮਿਲਣੀ ਚਾਹੀਦੀ ਆ। ਰਿਪੋਰਟਾਂ ਦੇਖ ਲਓ ਜੀ, 10ਵੇਂ ਮਹੀਨੇ ਤੋਂ ਸ਼ੁਰੂ ਹੋਈਆਂ ਵਾ, ਅੱਜ ਪਹਿਲਾ ਮਹੀਨਾ ਵੀ ਖਤਮ ਹੋਣ ਵਾਲਾ ਜੀ। ਮੈਨੂੰ ਦਵਾਈ ਨਹੀਂ ਮਿਲ ਰਹੀ। ਕਹਿੰਦੇ 15 ਦਿਨ ਤੱਕ ਫੋਨ ਕਰ ਦਾਂਗੇ। ਕੋਈ ਫੋਨ ਸਭ ਕੁਝ ਹੋਇਆ ਵਾ ਜੀ, ਓਕੇ ਹੋਇਆ ਵਾ, ਸਭ ਕੁਝ ਲਿਖਿਆ, ਬਸ ਇੱਕ ਦਵਾਈ ਅੰਦਰੋਂ ਨਹੀਂ ਮਿਲ ਰਹੀ ਜੀ।
ਰਿਪੋਰਟਾਂ ਸਾਰੇ ਕਰਾਈਆਂ ਹੋਈਆਂ ਨੇ ਹੈ, ਕਿਉਂਕਿ ਕਹਿੰਦੇ ਕੀ ਹੈ, ਕੀ ਮਾਮਲਾ ਕੀ ਹੈ?
ਬਸ ਕਹਿੰਦੇ ਜੀ ਦਵਾਈ ਨਹੀਂ ਆਈ ਹੈਗੀ, ਇਹ ਲਾਰਾ ਲਾ ਕੇ ਭੇਜ ਦਿੰਦੇ ਆ ਜੀ। ਉਹਨੇ ਆ ਕਿਰਾਇਆ ਵੀ ਕਈ ਵਾਰੀ ਹੁੰਦਾ ਨਹੀਂ ਜੀ ਕੋਲ। ਹੁਣ ਵੀ ਕਿਰਾਇਆ ਕੋਲ ਨਹੀਂ ਸੀਗਾ, 100 ਰੁਪਈਆ ਮੈਂ ਇੱਥੇ ਲਾ ਕੇ ਆਇਆ ਜੀ ਆ ਕਾਗਜ਼ ਤੇ ਇੱਕ ਤੇ ਜੀ, ਜੋ ਨਹੀਂ ਮਿਲਿਆ ਦੇਖ ਲਓ ਜੀ।
ਐਪਲੀਕੇਸ਼ਨ ਦੇਖ ਲਓ, ਆ ਸਭ ਕੁਝ ਕਰਾਇਆ ਵੀ, ਸਾਰੀਆਂ ਰਿਪੋਰਟਾਂ ਓਕੇ ਹੋਈਆਂ ਨੇ, ਕੋਈ ਵੀ ਇਦਾਂ ਦੀ ਨਹੀਂ ਹੈਗੀ, ਸਾਰੇ ਇਹਨਾਂ ਦੇ ਸਾਈਨ ਹੋਏ ਨੇ। ਬਸ ਮੈਨੂੰ ਕਿਰਪਾ ਕਰਕੇ ਦਵਾਈ ਮਿਲਣੀ ਚਾਹੀਦੀ ਜੀ, ਹੋਰ ਬਸ।
ਠੀਕ ਹੈ। ਸੋ ਦਰਸ਼ਕੋ, ਬੜੀ ਹੈਰਾਨੀ ਵਾਲੀ ਗੱਲ ਹੈ, ਇਹ ਸਰਕਾਰੀ ਦਰਬਾਰੇ ਵੀ ਇਹ ਗੱਲ ਪਹੁੰਚਣੀ ਚਾਹੀਦੀ ਹੈ, ਦਿਮਾਗ ਖਾਨੇ ਪੈਣੀ ਚਾਹੀਦੀ ਹੈ ਕਿ ਕੁਝ ਉਹ ਗਰੀਬ ਲੋਕ ਜਿਹੜੇ ਸ਼ਾਇਦ ਕਦੀ ਗਲਤ ਰਾਹ ਚੱਲ ਪਏ, ਕਦੀ ਨਸ਼ੇ ਵਾਲੇ ਪਾਸੇ ਚੱਲ ਪਏ, ਪਰ ਹੁਣ ਆਪਣੇ ਪਰਿਵਾਰਾਂ ਨੂੰ ਦੇਖ ਕੇ, ਆਪਣੀ ਅਗਲੀ ਆਉਣ ਵਾਲੀ ਅਗਲੇਰੀ ਜ਼ਿੰਦਗੀ ਨੂੰ ਦੇਖ ਕੇ, ਭਵਿੱਖ ਨੂੰ ਦੇਖ ਕੇ ਸੁਧਰਨਾ ਚਾਹੁੰਦੇ ਆ, ਨਸ਼ੇ ਛੱਡ ਕੇ ਦਵਾਈ ਖਾ ਕੇ ਤੰਦਰੁਸਤ ਹੋਣਾ ਚਾਹੁੰਦੇ ਆ, ਕਾਲੇ ਪੀਲੀਏ ਵਰਗੀ ਬਿਮਾਰੀ ਤੋਂ ਦੂਰ ਹੋਣਾ ਚਾਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਰੈਗੂਲਰ ਇੰਟਰਵਲਸ ਤੇ ਇੱਕ ਦਵਾਈ ਹੈ ਉਹ ਕਿਉਂ ਨਹੀਂ ਮਿਲ ਪਾ ਰਹੀ? ਕੀ ਮਾਮਲਾ ਹੈ? ਕੀ ਕਹਿਣਾ ਚਾਹੁੰਦੇ ਹੋ?
ਮੈਂ ਕੱਲਾ ਕੱਲਾ ਹੈਗਾ ਜੀ, ਮੇਰਾ ਨਾ ਕੋਈ ਭੈਣ ਆ ਨਾ ਕੋਈ ਭਰਾ ਆ ਜੀ।
ਓਏ ਹੋਏ, ਅੱਛਾ,
ਹੁਣ ਕੱਲ ਨੂੰ ਕੋਈ ਗੱਲਬਾਤ ਹੋ ਜਾਏ, ਕੌਣ ਜ਼ਿੰਮੇਵਾਰ ਆ ਜੀ?
ਸੱਚ ਹੈ, ਸੱਚ ਹੈ। ਸੋ
ਇਸ ਕਰਕੇ ਜੀ ਮੈਂ ਕਰਾ ਕੇ ਲਿਆ, ਕੱਲ ਨੂੰ ਕੋਈ ਜ਼ਿੰਮੇਵਾਰ ਹੈ ਤੇ ਇਹ ਡਿਪਾਰਟਮੈਂਟ ਹੋਊਗਾ ਜੀ ਜ਼ਿੰਮੇਵਾਰ।
ਓਕੇ ਓਕੇ ਓਕੇ,
ਹਾਂਜੀ।
ਇੱਕ ਸਰ ਇਹ ਸਰਕਾਰ ਤੱਕ ਇੱਕ ਜ਼ਰੂਰ ਮੈਸੇਜ ਪਹੁੰਚਾ ਦਿਓ, ਜੇ ਪਹੁੰਚਦਾ ਭਗਵੰਤ ਮਾਨ ਜੀ ਆਪ ਖੁਦ ਜਾਂ ਮੰਤਰੀ ਨੇ ਜਾਂ ਐਮਐਲਏ ਖੁਦ, ਜੇ ਡਿਊਟੀ ਤੁਹਾਨੂੰ 9 ਤੋਂ 3 ਦਿੱਤੀ ਹੈ ਸਰ ਜੀ, ਉਹ ਸੀਟ ਤੇ ਮੌਜੂਦਾ ਕਿਉਂ ਨਹੀਂ ਬਹਿੰਦੇ ਜੀ?
ਹਾਂ, ਇਹ ਬੜਾ ਵੱਡਾ ਪੁਆਇੰਟ।
ਠੀਕ ਹੈ ਜੀ। ਜੇ ਹੁਣ ਆ ਗਿਆ ਜੀ ਸਾਡਾ ਟੀ ਟਾਈਮ ਹੋ ਗਿਆ ਸਰ, 1 ਘੰਟੇ ਦਾ ਟੀ ਟਾਈਮ ਤਾਂ ਨਹੀਂ ਹੁੰਦਾ, 10 ਮਿੰਟ ਦਾ 15 ਮਿੰਟ ਦਾ ਟੀ ਟਾਈਮ ਹੈ। ਰੋਟੀ ਦਾ ਟਾਈਮ ਸਰ 3 ਵਜੇ ਤੋਂ ਬਾਅਦ ਲੰਚ ਕਰ ਲਓ ਜੀ, 3 ਵਜੇ ਤੋਂ ਬਾਅਦ ਲੰਚ ਕਰ ਲਓ।
ਹਾਂ, ਬਿਲਕੁਲ ਠੀਕ ਹੈ।
ਜੇ ਪਹਿਲਾਂ ਲੰਚ ਕਰਨਾ ਫਿਰ 4 ਵਜੇ ਤੱਕ ਬੈਠੋ। ਜੇ ਉਹਨਾਂ ਦੀ ਟਾਈਮ 10 ਤੋਂ 5 ਜੋ ਵੀ ਤੁਹਾਡਾ ਟਾਈਮ ਹੈ ਜੀ, ਉਹ ਟਾਈਮ ਤੇ ਬੈਠੋ। ਇਹ ਸਰਕਾਰ ਧਿਆਨ ਦੇਵੇ ਕਿ ਸਰਕਾਰੀ ਬੰਦੇ ਸਰਕਾਰੀ ਆਪਣੀ ਡਿਊਟੀ ਨਹੀਂ ਨਿਭਾਉਂਦੇ ਟਾਈਮ ਤੇ। ਜੇ ਟਾਈਮ ਤੇ ਡਿਊਟੀ ਨਿਭਾਉਣ ਤੇ ਇਹ ਹਾਲ ਨਾ ਹੋਵੇ।
ਸੋ ਬਹੁਤ ਵੱਡੀ ਗੱਲ ਹੈ, ਕੱਲੇ ਕੱਲੇ ਮਾਂ ਪਿਓ ਦੇ ਪੁੱਤ ਨੇ ਜਿਹੜੇ, ਕੋਈ ਭਰਾ ਨਹੀਂ, ਕੋਈ ਭੈਣ ਨਹੀਂ, ਇਕੱਲਾ ਕੱਲਾ ਆਪਣਾ ਮਾਂ ਪਿਓ ਦਾ ਪੁੱਤ ਹੈ।
2.5 ਸਾਲ ਦੀ ਬੱਚੀ ਆ ਜੀ ਮੇਰੀ।
ਅੱਛਾ, 2.5 ਸਾਲ ਦੀ ਬੱਚੀ ਵੀ ਤੁਹਾਡੀ।
ਹਾਂਜੀ, ਇਸ ਕਰਕੇ ਮੈਂ ਜ਼ਿਆਦਾ ਕਰ ਰਿਹਾ ਕਿ ਮੈਨੂੰ ਦਵਾਈ ਮਿਲਣੀ ਚਾਹੀਦੀ।
ਚਲੋ ਚਲੋ, ਮਨ ਹੌਲਾ ਨਾ ਕਰੋ। ਸੋ ਮਾਂ ਬਾਪ, 2.5 ਸਾਲ ਦੀ ਬੱਚੀ, ਘਰ ਵਾਲੀ ਤੇ ਅਜੇ ਹੋਰ ਵੀ ਬਹੁਤ ਲੋਕ ਨੇ ਯਾਰ।
ਸਰ ਜੀ ਮੈਂ
ਫਾਦਰ ਵੀ ਨਹੀਂ ਹੈਗੇ ਜੀ, ਫਾਦਰ ਵੀ ਹੈ ਨਹੀਂ ਜੀ।
ਫਾਦਰ ਵੀ ਹੈ ਨਹੀਂ ਤੁਹਾਡੇ? ਓਏ ਯਾਰ, ਅੱਛਾ।
ਸਰ ਜੀ ਦੇਖੋ, ਚਲੋ ਇੱਕ ਬੰਦੇ ਜਾਂ ਕੋਈ ਨੌਜਵਾਨ ਭਟਕ ਗਏ ਸੀਗੇ, ਹੁਣ ਜੇ ਸੁਧਰਨਾ ਚਾਹੁੰਦੇ ਆ, ਇਸ ਡਾਕਟਰ ਉਹਨਾਂ ਦੇ ਨਾਲ ਜੁੜਨ, ਕਿਉਂ ਨਹੀਂ ਜੁੜਦੇ ਜੀ?
ਨਾ
ਉਹਨਾਂ ਨੂੰ ਸਗੋਂ ਹੌਸਲਾ ਦੇਣ, ਕੋਈ ਨਹੀਂ ਪੁੱਤਰ ਅਸੀਂ ਤੁਹਾਡੇ ਨਾਲ ਆ, ਜਾਂ ਭਰਾ ਕਹਿ ਕੇ ਕਿਸੇ ਵੀ ਤਰੀਕੇ ਉਹ ਕਰਨ।
ਤੁਹਾਡੀ ਰਿਕਵਰੀ ਵਧੀਆ ਹੋਊਗੀ
ਫਿਰ ਦੇਖੋ ਸਰ, ਇਹ ਤਨਖਾਹਾਂ ਟਾਈਮ ਤੇ ਹੀ ਪੈਂਦੀਆਂ ਕਿ 9 ਤੋਂ 3 ਹੈ ਜੀ, ਉਸ ਤੋਂ ਪਹਿਲਾਂ ਤਨਖਾਹ ਬਾਅਦ ਚ ਮਿਲਣੀ ਹੈ।
ਨਾ? ਸਹੀ ਹੈ
ਜੇ ਕਦੀ ਕੋਈ ਹੋ ਗਿਆ ਤਨਖਾਹ ਤੇ, ਪਰ ਇਹ ਸਾਨੂੰ ਨਾ ਨਾ ਪਰੇਸ਼ਾਨ ਕਰ।
ਨਾ, ਸੱਚ, ਬਿਲਕੁਲ ਠੀਕ।
ਇੱਕ ਹੋਰ ਗੱਲ ਮੈਂ ਤੁਹਾਡੇ ਸਹੀ ਭਾਜੀ ਗੱਲ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਜਿਹੜਾ ਜਾਂਚ ਬੱਚਾ ਇੱਧਰਲੇ ਪਾਸੇ, ਠੀਕ ਹੈ ਜੀ, ਇੱਥੇ ਇਹਨਾਂ ਦੇ ਵਾਸ਼ਰੂਮ ਵਗੈਰਾ ਚੈੱਕ ਕਰ ਲਓ, ਕਿੱਡੀ ਗੰਦਗੀ ਆ।
ਜੱਚਾ ਬੱਚਾ ਕੇਂਦਰ, ਹਾਂ,
ਠੀਕ ਹੈ, ਜਿਹੜੀਆਂ ਲੇਡੀਜ਼ ਵਿਚਾਰੀਆਂ ਆਉਂਦੀਆਂ, ਦੱਸੋ ਜੀ, ਇੱਕ ਤਾਂ ਪ੍ਰੈਗਨੈਂਟ ਲੇਡੀਜ਼ ਨੇ ਉੱਧਰ ਜਾਣਾ ਤੇ ਗੰਦਗੀ ਕਿੰਨੀ, ਜੇ ਬਾਈ ਚਾਂਸ ਕੋਈ ਇਨਫੈਕਸ਼ਨ ਹੋ ਜਾਵੇ ਜਾਂ ਕੋਈ ਡਿੱਗ ਜਾਵੇ ਫਿਸਲ ਕੇ, ਉਹਦਾ ਕੌਣ ਜ਼ਿੰਮੇਵਾਰ ਹੈ
ਇਨਫੈਕਸ਼ਨ ਹੋ ਜਾਏ। ਸੱਚ ਸੱਚ, ਠੀਕ ਹੈ। ਸੋ ਗੱਲਾਂ ਕਈ ਨੇ ਜੀ, ਮਾਮਲੇ ਕਈ ਹੁੰਦੇ ਆ, ਪਰ ਅੱਜ ਜੋ ਅਸੀਂ ਆਹ ਖਬਰ ਕਰ ਰਹੇ ਹਾਂ, ਇੱਕ ਗਰੀਬ ਪਰਿਵਾਰ ਦਾ ਬੱਚਾ, ਮਾਂ-ਬਾਪ ਦਾ ਇਕਲੌਤਾ ਵਾਰਿਸ, ਤੇ ਘਰੇ ਵੀ ਪਰਿਵਾਰ ਆਪਦਾ ਅੱਗੇ, ਕਬੀਲਦਾਰੀ, 2.5 ਸਾਲ ਦੀ ਇੱਕ ਬੱਚੀ ਹੈ ਤੇ ਕਾਲੇ ਪੀਲੀਆ ਤੋਂ ਪੀੜਤ ਹੈ। ਸਾਰੀਆਂ ਰਿਪੋਰਟਾਂ ਸਭ ਕੁਝ ਹੱਥ 'ਚ ਹੈ, ਪਰ ਦਵਾਈ ਟਾਈਮ ਸਿਰ ਰੈਗੂਲਰ ਇੰਟਰਵਲ ਤੇ ਨਹੀਂ ਲੈ ਪਾ ਰਿਹਾ। ਕੋਈ ਨਾ ਕੋਈ ਆਨਾ ਬਹਾਨਾ ਬਣਾਇਆ ਜਾਂਦਾ ਹੈ। ਗੇੜੇ ਮਾਰ ਮਾਰ ਕੇ 15 16 ਗੇੜੇ ਹੁਣ ਤੱਕ ਮਾਰ ਲਿਆ, ਹੰਭ ਗਿਆ, ਜੁੱਤੀਆਂ ਘਿਸ ਗਈਆਂ ਨੇ, ਪਰ ਕੋਈ ਵੀ ਆਸ ਦੀ ਕਿਰਨ ਨਜ਼ਰ ਨਹੀਂ ਆ ਰਹੀ। ਸੋ ਅਸੀਂ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਸਰਕਾਰੀ ਡਾਕਟਰ ਨੇ, ਉਹਨਾਂ ਨੂੰ ਕਹੋ ਕਿ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਣ, ਸਮੇਂ ਸਿਰ ਦਵਾਈਆਂ ਦੇਣ, ਇਹਨਾਂ ਦਾ ਇਲਾਜ ਕਰਨ, ਰਿਕਵਰੀ 'ਚ ਮਦਦ ਕਰਨ, ਨਹੀਂ ਤਾਂ ਕਿਤੇ ਉਹ ਦੇਰੀ ਨਾ ਹੋ ਜਾਵੇ ਕਿ ਘਰ ਦਾ ਇਕਲੌਤਾ ਚਿਰਾਗ ਹੀ ਬੁਝ ਜਾਵੇ। ਹਾਂਜੀ ਬਾਈ।
ਭਾਜੀ, ਇੱਕ ਗੱਲ ਹੋਰ ਨੋਟ ਹੈ ਜੀ, ਜਿੰਨੀਆਂ ਵੀ ਇਹ ਟੈਸਟ ਮਸ਼ੀਨਾਂ ਚੱਲਦੀਆਂ ਪਈਆਂ ਨੇ ਅੰਦਰ, ਇੱਕ ਤਾਂ ਜਿਹੜੇ ਬੰਦੇ ਟੈਸਟ ਕਰਦੇ ਉਹ ਆਪਣਾ ਰੂਟੀਨ ਤੇ ਬੈਠਣ। ਜੇ ਲਾਈਟ ਜਾਂਦੀ ਆ ਸਰ, ਜਨਰੇਟਰਾਂ ਦਾ ਇੰਤਜ਼ਾਮ ਕਰਕੇ ਰੱਖਣ ਕਿ ਜੇ ਕੋਈ ਬੰਦਾ ਜਿਹਨੇ ਡਿਊਟੀ ਤੇ ਜਾਣਾ, ਉਹ ਪਹਿਲਾਂ ਟਾਈਮ ਕੱਢ ਕੇ ਆਉਂਦਾ ਜੀ, ਠੀਕ ਆ, ਉਸ ਤੋਂ ਬਾਅਦ ਅਗਲਾ ਕਹਿੰਦੇ ਲਾਈਟ ਹੈ ਨਹੀਂ ਗੀ। ਇਹ ਮਸਲਾ ਹੱਲ ਕਰਨਾ ਪੈਣਾ ਇਹਨਾਂ ਨੂੰ ਤੇ ਤਾਂ ਨੌਜਵਾਨ ਪੀੜ੍ਹੀ ਬਚਣੀ ਹੈ, ਨਹੀਂ ਤਾਂ ਕੁਝ ਨਹੀਂ ਰਹਿਣਾ ਪੰਜਾਬ ਦਾ। ਇਹ ਇਦਾਂ ਹੀ ਰਹੇ ਨੇ ਸਿਵਲ ਹਸਪਤਾਲ।
ਠੀਕ ਹੈ।
ਹਾਂਜੀ, ਭਗਤ ਮਾਨ ਸਾਹਿਬ ਨੂੰ ਇਹੀ ਬੇਨਤੀ ਹੈ ਜੀ ਕਿ ਮੇਰੇ ਘਰ ਦੇ ਵੀ ਨਾਲ ਆਉਂਦੇ ਰਹੇ ਨੇ, ਕਹਿੰਦੇ ਸੀਗੇ, ਹਸਪੀਟਲ ਵਾਲੇ ਕਹਿੰਦੇ ਕਿ 15 ਦਿਨ ਤੱਕ ਤੁਹਾਨੂੰ ਫੋਨ ਕਰ ਦਾਂਗੇ। 15 ਦਿਨ ਤੱਕ ਮੇਰੇ ਨਾਲ ਘਰ ਦੇ ਆਉਂਦੇ ਰਹੇ, ਉਹ ਵੀ ਹੰਬ ਠਾਰ ਕੇ ਹੱਕ ਕੇ ਬਹਿ ਗਏ ਘਰੇ। ਹੁਣ ਮੈਂ 2 ਮਹੀਨੇ ਤੋਂ 3 ਮਹੀਨੇ ਤੋਂ ਮੈਂ ਆ ਰਿਹਾ ਵਾਂ, ਰਿਪੋਰਟਾਂ ਮੇਰੇ ਕੋਲ ਆ, 3 ਮਹੀਨੇ ਹੋ ਚੱਲੇ ਜੀ। ਹੁਣ ਮੈਨੂੰ ਦਵਾਈ ਮਿਲਣੀ ਚਾਹੀਦੀ। ਭਗਤ ਮਾਨ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਇੱਥੇ ਇਲਾਜ ਵਧੀਆ ਹੋਣਾ ਚਾਹੀਦਾ ਹੈ, ਦਵਾਈ ਮਿਲਣੀ ਚਾਹੀਦੀ ਹੈ ਜੀ, ਦਵਾਈ।
ਸੋ ਕਿਤੇ ਨਾ ਕਿਤੇ ਇੱਕ ਆਸ ਦੀ ਕਿਰਨ, ਇੱਕ ਉਮੀਦ ਦੇ ਨਾਲ ਇਹ ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਨੇ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਨੂੰ ਮੈਜੋਰਟੀ ਸੀਟਾਂ ਦਵਾਈਆਂ ਇੱਕ ਆਸ ਉਮੀਦ ਦੇ ਨਾਲ ਕਿ ਸ਼ਾਇਦ ਸਾਡਾ ਭਵਿੱਖ ਉਜਵਲ ਹੋਊਗਾ, ਅਸੀਂ ਵੀ ਕਿਤੇ ਇਉਂ ਹੀ ਅੰਧੇਰੇ 'ਚ ਗੁੰਮ ਨਾ ਹੋ ਜਾਈਏ, ਕਿਤੇ ਆਪਣੇ ਪਰਿਵਾਰ ਦਾ ਵਾਲੀ ਵਾਰਸ ਜੋ ਇਕਲੌਤਾ ਖੜਾ ਹੈ, ਕਿਤੇ ਇਹ ਆਉਣ ਵਾਲੇ ਸਮੇਂ 'ਚ ਅੱਖੋਂ ਓਹਲਾ ਨਾ ਹੋ ਜਾਵੇ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.